ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਨਸ਼ਾ ਸ਼- ਦੇ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚੱਲੀ ਹੋਈ ਆ ਤੇ ਕਾਸੋ ਪ੍ਰੋਗਰਾਮ ਸ਼ੁਰੂ ਹੋਇਆ ਸੀ, ਜਿਹੜਾ ਤੁਸੀਂ ਮਾਈ ਜੀਨਾ ਮੁਹੱਲੇ ਕੰਨੀ ਰਾਊਂਡ ਕੀਤਾ ਹੈਗਾ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਕਿ ਕਿੰਨੇ ਕੁ ਬੰਦੇ ਉੱਥੋਂ ਅਰੈਸਟ ਹੋਏ ਆ, ਕੀ ਕੀ ਚੀਜ਼ ਬਰਾਮਦ ਹੋਈ ਹੈ?
ਹਾਂਜੀ, ਜੋ ਕਿ ਪੰਜਾਬ ਸਰਕਾਰ ਜੀ ਦੀ ਹਦਾਇਤਾਂ ਮੁਤਾਬਕ ਐਸਐਸਪੀ ਸਾਹਿਬ ਅ, ਲੁਧਿਆਣਾ ਦਿਹਾਤੀ ਜਗਰਾਉਂ ਸ਼੍ਰੀ ਅੰਕੁਰ ਗੁਪਤਾ ਜੀ ਦੀ ਖੁਦ ਦੀ ਅਗਵਾਈ ਵਿੱਚ ਕਾਸੋ ਆਪਰੇਸ਼ਨ ਜ਼ਿਲ੍ਹਾ ਜਗਰਾਉਂ ਵਿੱਚ ਚਲਾਇਆ ਗਿਆ, ਜੋ ਜਿਸ ਤਹਿਤ ਸਬ ਡਿਵੀਜ਼ਨ ਜਗਰਾਉਂ ਵਿੱਚ ਵੀ ਕਾਸੋ ਆਪਰੇਸ਼ਨ ਚੱਲਿਆ ਤੇ ਜੀ ਕਾਫੀ ਐਪਰੀਹੈਂਡ ਵੀ ਕੀਤੇ ਗਏ ਨੇ ਅਤੇ ਬਰਾਮਦਗੀਆਂ ਹੋਈਆਂ ਤੇ ਮੁਕੱਦਮੇ ਦਰਜ ਕੀਤੇ ਜਾ ਰਹੇ ਹਨ। ਜਿਵੇਂ ਕਿ ਪਹਿਲਾਂ ਹੀ ਆਲਰੇਡੀ ਪੁਲਿਸ ਹੈ ਯੁੱਧ ਨਸ਼ਾ ਵਿਰੁੱਧ ਤੇ ਜ਼ੀਰੋ ਟਾਲਰੈਂਸ ਨੀਤੀ ਤੇ ਕੰਮ ਕਰਦੀ ਆ ਰਹੀ ਹੈ ਤੇ ਲਗਾਤਾਰ ਜੇਕਰ ਕੋਈ ਨਸ਼ਾ ਵੇਚਦਾ ਹੈ ਤੇ ਉਹਨਾਂ ਦੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀਆਂ ਜਾ ਰਹੀਆਂ ਤੇ ਪ੍ਰਾਪਰਟੀ ਵਗੈਰਾ ਸੀਜ਼ ਕੀਤੀਆਂ ਜਾ ਰਹੀਆਂ। ਨਸ਼ੇ ਸਮਗਲਰਾਂ ਨਾਲ ਸੰਬੰਧਿਤ ਕੋਈ ਵੀ ਹੈ, ਇਹ ਤੇ ਤੁਰੰਤ ਸਖਤ ਤੋਂ ਸਖਤ ਐਕਸ਼ਨ ਲਏ ਜਾਂਦੇ ਆ।
ਸਰ, ਅ, ਜਿਹੜੇ ਕੱਲ ਇੱਕ ਹਸਪੀਟਲ ਦੇ ਵਿੱਚੋਂ ਮੁੰਡਾ ਫਰਾਰ ਹੋਇਆ ਸੀਗਾ, ਉਹਦਾ ਕੀ ਬਣਿਆ ਸਰ?
ਜੀ, ਸੁੱਖਾ ਸਨ of Gurmel Singh, ਜਿਹਦੇ ਖਿਲਾਫ ਕਿ ਐਨਡੀਪੀਐਸ ਦਾ ਮੁਕੱਦਮਾ ਦਰਜ ਹੋਇਆ ਸੀ। ਇਹ ਤੇ ਹੋਰ ਵੀ ਲੁੱਟਾਂ ਖੋਹ ਦੇ ਹੈਗੇ ਨੇ। ਇਹ ਕੱਲ ਜਦੋਂ ਦੌਰਾਨੇ ਮੈਡੀਕਲ ਸਿਵਲ ਹਸਪੀਟਲ ਸੀਗੇ, ਉੱਥੇ ਇਹਨੇ ਥੋੜੀ ਜਿਹੀ ਤਬੀਅਤ ਖਰਾਬ ਦੀ ਸ਼ਿਕਾਇਤ ਕੀਤੀ, ਜਿਸ ਤੇ ਡਾਕਟਰ ਸਾਹਿਬ ਨੂੰ ਚੈੱਕ ਕਰਾਇਆ ਜਦੋਂ, ਤਾਂ ਡਾਕਟਰ ਸਾਹਿਬ ਨੇ ਰਿਕਮੈਂਡ ਕੀਤਾ, ਇਹਨਾਂ ਨੂੰ ਡ੍ਰਿਪ ਲਾ ਦਿੱਤੀ। ਜੋ ਡ੍ਰਿਪ ਲਾਈ ਅ, ਤਾਂ ਉਹ ਅੰਦਰ ਡਾਕਟਰ ਸਾਹਿਬ ਦੇ ਰੂਮ 'ਚ ਸੀਗੇ, ਉੱਥੋਂ ਕੋਈ ਛੋਟੀ ਵਿੰਡੋ ਸੀਗੀ ਜੋ ਪਰਚੀ ਵਗੈਰਾ ਮੁਲਾਜ਼ਮ ਉਹ ਬਣਵਾ ਰਹੇ ਸੀਗੇ, ਉੱਥੋਂ ਇਹ ਉਹਦੇ ਵਿੱਚ ਦੀ ਵਿੰਡੋ ਦੇ ਅ, ਨਿਕਲ ਕੇ ਭੱਜ ਗਿਆ ਸੀਗਾ।
ਤੇ ਸਰ, ਆਪਣੇ ਮੁਲਾਜ਼ਮਾਂ ਦੀ ਡਿਊਟੀ ਉੱਥੇ ਲੱਗੀ ਹੋਈ, ਕਿੰਨੇ ਮੁਲਾਜ਼ਮ ਸੀ?
ਮੁਲਾਜ਼ਮ ਹੈਗੇ ਸੀ, ਦੋ ਸੀਗੇ ਤੇ ਉਹ ਪਰਚੀ ਬਣਾ ਰਹੇ ਸੀ। ਉਹ ਡਾਕਟਰ ਸਾਹਿਬ ਦੇ ਅੰਦਰੋਂ ਉਹਨਾਂ ਦੇ ਸਾਹਮਣੇ ਹੀ ਇੱਕਦਮ ਵਿੰਡੋ ਵਾਲੀ ਸਾਈਡ ਹੋ ਗਿਆ। ਜੋ ਡ੍ਰਿਪ ਲਾਈ, ਉਹ ਡੋਰ ਵਾਲੇ ਪਾਸੇ ਸੀਗਾ, ਅ, ਦੀਵਾਰ ਵਾਲੇ ਪਾਸੇ ਸੀਗਾ ਤੇ ਤੁਰੰਤ ਜਿਹੜੀ ਹੈ ਅ, ਅ, ਸੂਚਨਾ ਸਾਨੂੰ ਮਿਲੀ ਸਾਰਿਆਂ ਨੂੰ ਤੇ ਅਸੀਂ ਐਸਐਚਓ ਸਾਹਿਬ ਦੀਆਂ ਤੇ ਹੋਰ ਹੈ ਅ, ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਦੀ ਟੀਮਾਂ ਵਗੈਰਾ ਬਣਾਤੀਆਂ ਤੇ ਐਸਐਚਓ ਸਿਟੀ ਤੇ ਬੱਸ ਸਟੈਂਡ ਚੌਂਕੀ ਇੰਚਾਰਜ, ਅਸੀਂ ਖੁਦ, ਮਤਲਬ ਸਾਰੇ ਅ, ਅਫਸਰਾਨ ਬਾਲਾ ਦੇ ਹੁਕਮਾਂ ਮੁਤਾਬਕ ਟੀਮਾਂ ਬਣਾ ਕੇ ਭਾਲ ਸ਼ੁਰੂ ਕਰ ਦਿੱਤੀ ਸੀਗੀ, ਜੋ ਕਿ ਅਸੀਂ ਭਾਲ ਦੌਰਾਨ ਉਹਨੂੰ ਕੋਠੇ ਖਜੂਰਾਂ ਦੇ ਉੱਥੇ ਸੈਲਰਾਂ ਕੋਲੇ, ਜੋ ਕਿ ਅੱਗੇ ਹੋਰ ਭੱਜਣ ਦੀ ਤਿਆਰੀ ਕਰ ਰਿਹਾ ਸੀਗਾ, ਉਹਨੂੰ ਗ੍ਰਿਫਤਾਰ ਕਰ ਲਿਆ ਜੀ। ਥੋੜੇ ਚਿਰ ਬਾਅਦ ਹੀ ਉਹਨੂੰ ਗ੍ਰਿਫਤਾਰ ਅਸੀਂ ਕਰ ਲਿਆ ਸੀਗਾ।
ਕਿੰਨੀ ਦੇਰ ਦੇ ਵਿੱਚ ਕੀਤਾ ਸੀਗਾ ਸਰ?
ਆ ਕੁਝ ਸਮਾਂ ਹੀ ਲੱਗਿਆ ਜੀ, ਬਸ ਥੋੜੇ ਟਾਈਮ- ਕੁਝ ਸਮੇਂ ਦੇ ਦੌਰਾਨ ਹੀ, ਘੰਟਿਆਂ 'ਚ।
ਸਰ, ਜਿਵੇਂ ਹੁਣ ਕੱਲ ਇਹ ਮੁੰਡਾ ਭੱਜਿਆ ਸੀ, ਤੁਸੀਂ ਜਿਹੜੇ ਭਗੌੜੇ ਪਹਿਲਾਂ ਵੀ ਕਾਫੀ ਚਾਂਸ ਜਿਹੇ ਜਿਹੇ ਹੋਏ ਆ, ਮਤਲਬ ਉਹਨਾਂ ਦੇ ਖਿਲਾਫ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਜੀ, ਅਸੀਂ ਟਾਈਮ ਟੂ ਟਾਈਮ ਐਕਟਿਵ ਹੁੰਦੇ ਰਹਿੰਦੇ ਹਾਂ। ਜਿੱਦਾਂ ਪੰਜਾਬ ਲੈਵਲ ਤੇ ਵੀ ਅ, ਹੁਕਮਾਂ ਦੀ ਜੋ ਡੀਜੀਪੀ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੀ ਹੈ, ਉਹ ਕੰਪਲੇਸ ਕੀਤੀ ਜਾਂਦੀ ਹੈ। ਐਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਸ ਤੇ ਵੀ ਸਖਤ ਐਕਸ਼ਨ ਕੀਤੇ ਜਾ ਰਹੇ ਹਨ ਤੇ ਪਿਛਲੇ ਇੱਕ ਹਫ਼ਤੇ ਦੌਰਾਨ ਹੀ ਸਬ ਡਿਵੀਜ਼ਨ ਜਗਰਾਉਂ ਦੇ ਵਿੱਚ ਅਸੀਂ ਅੱਠ ਭਗੌੜੇ ਆ ਜਿਹੜੇ ਪੁਰਾਣੇ ਕੇਸਾਂ ਦੇ, ਉਹ ਜਿਹੜੇ ਆ ਗ੍ਰਿਫਤਾਰ ਕੀਤੇ ਹੋਏ ਨੇ, ਕ- ਕਰ ਲਏ ਨੇ ਤੇ ਅੱਗੇ ਵੀ ਇਹ ਅ, ਸਾਡਾ ਜਿਹੜਾ ਚੱਲੀ ਜਾ ਰਿਹਾ ਹੈ।